ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਤੇ ਸ਼ਾਮ ਦੇ ਹੋ ਗਏ ਨੇ ਸਾਢੇ ਛੇ ਤੇ ਸੂਰਜ ਛਿਪ ਚੱਲਿਆ ਤੇ ਦੀਦੀ ਵਰਗੇ ਗਏ ਨੇ ਬਾਜ਼ਾਰ ਸਬਜ਼ੀ ਭਾਜੀ ਲੈਣ ਤੇ ਮੈਂ ਵਾਕ ਕਰਦੀ ਸੀ, ਮੈਂ ਕਿਹਾ ਚਲੋ ਨਾਲੋਂ ਨਾਲ ਆਪਾਂ ਬਲੌਗ ਸਟਾਰਟ ਕਰ ਲਈਏ। ਤੇ ਜਦੋਂ ਸਾਡਾ ਲੱਡੂ ਆ ਗਿਆ, ਤੁਹਾਨੂੰ ਆਪਾਂ ਉਹਦੀਆਂ ਗੱਲਾਂ ਸੁਣਾਵਾਂਗੇ, ਬਹੁਤ ਗੱਲਾਂ ਮਾਰਦਾ ਆ। ਤੇ ਹੋ ਸਾਹਮਣੇ ਗੁਰਦੁਆਰਾ ਸਾਹਿਬ ਆ, ਪਾਠ ਚੱਲ ਰਿਹਾ ਆ ਤੇ ਇੱਧਰ ਪੰਛੀ ਬੋਲਦੇ ਆ ਤੇ ਦੀਦੀ ਹੁਣੀਆਂ ਦਾ ਘਰ ਹੈਗਾ ਇੱਦਾਂ। ਤੇ ਇੱਧਰ ਵੀ ਖੇਤ, ਇੱਧਰ ਵੀ ਖੇਤ ਤੇ ਇੱਧਰ ਇਹਨਾਂ ਦੇ ਘਰ ਨੇ। ਇਹ ਦੀਦੀ ਕਾ ਤੇ ਦੀਦੀ ਕੇ ਸਗਿਆਂ ਦਾ ਘਰ ਦੋਨਾਂ ਦਾ। ਤੇ ਆਪਾਂ ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਆ ਸਾਡੇ ਲੱਡੂ ਦਾ ਟਰੈਕਟਰ ਟਰਾਲੀ ਖੜਾ ਆ। ਉਹ ਜਦੋਂ ਆਹ ਟਰੈਕਟਰ ਚੱਲਦਾ ਹੁੰਦਾ ਨਾ ਤੇ ਉਹ ਨਾਲ ਆਪਦਾ ਆਪ ਵੀ ਚਲਾਉਂਦਾ ਆ ਵੀ ਮੈਂ ਵੀ ਉਹ ਕਰਨਾ ਆ। ਤੇ ਉਹਦੀ ਕਹੀ ਪਈ ਆ। ਤੇ ਇਹ ਦੀਦੀ ਦਾ ਘਰ ਆ, ਆਪਾਂ ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਇਹ ਵਿਹੜਾ ਆ, ਸੰਦ ਸੁੰਦ ਸਾਰੇ ਇੱਧਰਲੇ ਵੱਡੇ ਵਿਹੜੇ 'ਚ ਖੜਦੇ ਆ। ਤੇ ਇੱਧਰ ਇਹਨਾਂ ਦਾ ਮੇਨ ਗੇਟ ਆ। ਤੇ ਇੱਥੇ ਪਿਛਲੇ ਬਲੌਗ 'ਚ ਤੁਸੀਂ ਮੇਰੇ ਦੇਖੋਗੇ ਨਾ, ਜਾਲੀਆਂ ਲੱਗੀਆਂ ਹੋਈਆਂ ਸੀਗੀਆਂ ਤੇ ਹੁਣ ਇਹਨਾਂ ਦੇ ਮਿਸਤਰੀ ਲੱਗਿਆ ਸੀਗਾ। ਤੇ ਇਹਨਾਂ ਦੀ ਕਿਚਨ ਛੋਟੀ ਸੀਗੀ, ਕਿਚਨ ਵੱਡੀ ਕੀਤੀ ਆ ਤੇ ਜਿਹੜੀਆਂ ਜਾਲੀਆਂ ਸੀ ਉਹ ਉਹ ਪਈਆਂ ਨੇਗੀਆਂ। ਤੇ ਮਿਸਤਰੀ ਦਾ ਥੋੜ੍ਹਾ ਜਿਹਾ ਕੰਮ ਰਹਿ ਗਿਆ, ਥੋੜ੍ਹਾ ਹੋ ਗਿਆ। ਤੇ ਇੱਧਰ ਇਹਨਾਂ ਦਾ ਕਾਰ ਗਰਾਜ ਆ, ਪਿੱਛੇ ਸਬਜ਼ੀਆਂ ਭਾਜੀਆਂ ਲਾਈਆਂ ਨੇਗੀਆਂ, ਆਹ ਪਿੱਛੜ ਲਾਇਆ। ਤੇ ਇੱਧਰ ਭਿੰਡੀਆਂ ਲਾਈਆਂ ਦੀਦੀ ਕੇ, ਮਿਰਚਾਂ ਲੱਗੀਆਂ, ਕੱਦੂ ਲੱਗੇ ਆ, ਬਤਾਊਂ ਲੱਗੇ ਆ। ਤੇ ਇੱਧਰ ਆਹ ਲਾਲ ਅਮਰੂਦਾਂ ਦਾ ਦਰਖਤ ਹੈਗਾ, ਇਹਨੂੰ ਬਹੁਤ ਵਧੀਆ ਮਿੱਠੇ ਕਹਿੰਦੇ ਅਮਰੂਦ ਲੱਗਦੇ ਆ। ਤੇ ਜਦੋਂ ਵੱਡੇ ਹੋ ਗਏ ਆਪਾਂ ਤੋੜਾ ਮੰਗਾਇਆ ਕਰਾਂਗੇ ਤੇ ਖਾਇਆ ਕਰਾਂਗੇ। ਤੇ ਮਿਰਚਾਂ ਵੀ ਬਹੁਤ ਸੋਹਣੀਆਂ ਹੋਈਆਂ ਹੋਈਆਂ, ਭਰੀਆਂ ਪਈਆਂ ਮਿਰਚਾਂ ਸਾਰੀਆਂ। ਤੇ ਤੇ ਹੁਣ ਆਪਾਂ ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਤੇ ਇਹਨਾਂ ਦੀ ਮੇਨ ਐਂਟਰੀ ਇੱਧਰੋਂ, ਮਤਲਬ ਉੱਧਰ ਦੀ ਵੀ ਜਾ ਸਕਦੇ, ਇੱਧਰੋਂ ਦੀ ਵੀ ਆ ਸਕਦੇ ਆ। ਤੇ ਆਹ ਅੰਦਰਲਾ ਵਿਊ ਆ। ਇੱਧਰ ਮਾਸੀ ਤੇ ਮਾਸੜ ਆ। ਸਾਡੇ ਲੱਡੂ ਦੀਆਂ ਖੇਡਾਂ ਪਈਆਂ ਨੇ, ਟਰੈਕਟਰ ਆ ਕੇ ਫਿਰ ਦਾਦੀ ਨਾਲ ਆਪਦੀ ਨਾਲ ਪਲੇ ਕਰਦਾ ਹੁੰਦਾ ਹੈ ਘੰਟਾ ਦੋ ਘੰਟੇ, ਹਨਾ ਮਾਸੀ? ਅੱਜ ਹੈ ਨਹੀਂਗਾ ਮਾਸੀ, ਵਿਹਲੇ ਬੈਠੇ। ਮਾਸੀ ਕਹਿੰਦੇ ਅੱਜ ਜਦੋਂ ਆਇਆ ਉਦੋਂ ਖੇਡਾਂਗੇ। ਉਹਦੇ ਮੰਜਾ ਡਾਹਿਆ, ਉਹਦੀ ਖੇਡਾਂ ਕੀਤੀ ਆ ਸੈੱਟ। ਤੇ ਆਹ ਦੀਦੀ ਹੁਣਾਂ ਦੀ ਰਸੋਈ ਆ, ਇੱਥੇ ਸ਼ੀਸ਼ਾ ਲੱਗਣਾ ਬਾਕੀ ਆ। ਇਹ ਅੰਦਰ ਵਾਲਾ ਇਹ ਤਾਂ ਤੁਸੀਂ ਕੱਲ੍ਹ ਦੇਖ ਹੀ ਲਿਆ ਹੋਣਾ ਹੈ। ਕਿਚਨ ਦਾ ਮ- ਉਹ ਕੀਤਾ ਆ, ਕਿਚਨ ਖੁੱਲ੍ਹੀ ਕੀਤੀ ਆ, ਪਹਿਲਾਂ ਛੋਟੀ ਸੀਗੀ। ਤੇ ਇਹ ਅੰਦਰਲਾ ਵਿਊ ਉਹਨਾਂ ਦਾ। ਤੇ ਉੱਥੇ ਵੀ ਇੱਕ ਖਿੜਕੀ ਹੁੰਦੀ ਸੀ, ਤੁਸੀਂ ਪਿਛਲੇ ਬਲੌਗ 'ਚ ਦੇਖਿਓ। ਤੇ ਹੁਣ ਇੱਥੇ ਐਲ ਸੀ ਡੀ ਲੱਗੀ ਆ। ਤੇ ਆਹ ਲਿਵਿੰਗ ਰੂਮ ਹੋ ਗਿਆ, ਇਹਦੇ ਨਾਲ ਹੀ ਇੰਨਾ ਆਹ ਡਾਈਨਿੰਗ ਟੇਬਲ ਬਣਾ ਲਿਆ ਕਿਚਨ ਦੇ।
ਤੇ ਉਧਰ ਵੀ ਲਿਵਿੰਗ ਰੂਮ ਆ, ਮਤਲਬ ਜਿੱਦਾਂ ਗੈਸਟ ਜ਼ਿਆਦਾ ਆਏ ਹੁੰਦੇ ਆ, ਬੰਦੇ ਵਗੈਰਾ ਇੱਧਰ ਹੋ ਜਾਂਦੇ ਆ ਤੇ ਲੇਡੀਜ਼ ਉੱਧਰ ਹੋ ਜਾਂਦੀਆਂ ਨੇ। ਤੇ ਇੱਧਰ ਵਾਸ਼ਰੂਮ ਤੇ ਇੱਕ ਰੂਮ, ਇੱਕ ਰੂਮ ਆ ਤੇ ਦੋ ਰੂਮ ਸਾਹਮਣੇ ਆ। ਤੇ ਬਣੇ ਰਹੋ ਇਦਾਂ ਹੀ ਬਲੌਗ ਨਾਲ, ਜਦੋਂ ਦੀਦੀ ਵਰਗੇ ਆ ਕੇ ਆਪਾਂ ਕੰਟੀਨਿਊ ਕਰਾਂਗੇ, ਸਬਜ਼ੀ ਪਾਣੀ ਬਣਾਵਾਂਗੇ। ਸਿਰਫ ਦੋ ਸਕਿੰਟ ਪਹਿਲਾਂ ਹੀ ਅੰਦਰ ਆਈਆਂ ਤੇ ਨਾਲੋਂ ਨਾਲ ਮੀਂਹ ਸ਼ੁਰੂ ਹੋ ਗਿਆ ਜ਼ੋਰੋ ਜ਼ੋਰ। ਸਿਰਫ ਮੈਂ ਦੋ ਮਿੰਟ ਪਹਿਲਾਂ ਹੀ ਅੰਦਰ ਗਈ ਹਾਂ। ਮੀਂਹ ਚੈੱਕ ਕਰੋ, ਇੰਨੀਆਂ ਜ਼ੋਰਾਂ ਤੇ ਬਾਰਿਸ਼। ਮੈਂ ਵੀ ਕਿਹਾ ਵੀ ਉਹ ਹੁੰਦਾ ਹੈ, ਮੀਂਹ ਪਿਆ, ਮੈਨੂੰ ਸੁਣ ਗਿਆ। ਮੈਂ ਕਿਹਾ ਹੁਣ ਤਾਂ ਮੈਂ ਹਜੇ ਅੰਦਰ ਆ ਕੇ ਵੜੀ ਆ।
ਆਹੋ, ਮੈਂ ਵੀ ਖਾਣਾ। ਮੈਂ ਉੱਠ ਕੇ ਦੇਖਿਆ ਤੂੰ ਉੱਠ।
ਹੋਰ ਬਾਛੜ ਆ ਗਈ ਇੱਧਰ। ਮੀਂਹ ਦੇਖੋ ਕਿੰਨੇ ਜ਼ੋਰਾਂ ਤੇ ਆ। ਪਹੁੰਚ ਚੁੱਕੇ ਨੇ। ਬਾਈ, ਕਿੱਥੇ ਗਿਆ ਸੀ? ਕਿੱਥੇ ਘੁੰਮੀ ਕਰਕੇ ਆਇਆ ਤੂੰ? ਹੈ ਸੋਹਣੀਏ, ਕਿੱਥੇ ਘੁੰਮੀ ਕਰਕੇ ਆਈ ਆ ਤੂੰ? ਕੀ ਕਰਕੇ ਆਈ ਆ ਤੂੰ?
ਕਰੇ ਮੈਂ ਉੱਥੇ ਘੁੰਮ ਕਰ ਗਿਆ ਬਾਲਾ ਘੁੰਮ ਕਰ।
ਕਿੱਥੇ ਘੁੰਮੀ ਕਰਕੇ? ਬਾਲਾ ਗਿਆ ਤੇਰਾ
ਮੇਰਾ ਉਹ ਟੁੱਟਿਆ।
ਕੀ?
ਉਹ ਮੇਰਾ ਤੇ ਲੱਗੇ ਉੱਥੇ ਡਿੱਗ ਗਿਆ।
ਕਿੱਥੇ ਡਿੱਗ ਗਿਆ?
ਉੱਥੋਂ।
ਅੱਛਾ, ਫਿਰ ਇਹ ਤਾਂ ਦੱਸ ਵੀ ਆਪਣੇ ਸਨੇਕ ਕਿੱਥੇ ਆਇਆ ਸੀਗਾ?
ਨਹੀਂ, ਉੱਥੇ ਸੱਪ ਇੱਥੇ ਆਇਆ।
ਦੱਸ, ਦੱਸੋ, ਆਜੋ, ਕਿੱਥੇ ਆਇਆ ਸੀ?
ਨਿੱਕੇ।
ਕਿੱਥੇ ਆਇਆ ਸੀ?
ਇਹ ਕਿੱਥੇ ਹੈ?
ਕੀ
ਇਹ ਕਿ ਇੱਥੇ ਆਇਆ।
ਇੱਥੇ ਆਇਆ ਸੀ?
ਹਾਂ।
ਇੱਥੇ ਤਾਂ ਆਪਾਂ ਮਾਰਿਆ ਸੀ। ਕਿੱਥੇ ਆਇਆ ਸੀ ਇਹ?
ਨਹੀਂ, ਮੈਂ ਪਹਿਲੇ ਮੈਂ ਟਰੈਕਟਰ ਪੇ ਲਿਓ।
ਟਰੈਕਟਰ ਆਪੇ ਲਿਆਓ। ਚਲੋ ਲੈ ਕੇ ਜਾਓ, ਗਿੱਲਾ ਹੋ ਗਿਆ ਇਹ। ਬਾਹਰ ਛੱਡ ਤਾਂ ਮੀਂਹ ਪੈ ਗਿਆ ਇਹਦੇ ਤੇ। ਧਿਆਨ ਨਾਲ ਦੇਖ ਕੇ।
ਚੱਲ ਇੱਥੇ ਰਹਿ ਲਿਓ।
ਚਲੋ ਇੱਥੇ ਰਹਿਣ ਦੋ, ਚਲੋ।
ਇਹ ਸੁੱਕ ਜੂਗਾ ਦਿੱਤਾ।
ਹਾਂ, ਅੱਛਾ, ਕਿ ਆਇਆ ਕਿਵੇਂ ਸੀ ਨਵਾਜ਼?
ਹਾਂ।
ਆਇਆ ਕਿਵੇਂ ਸੀਗਾ ਸਨੇਕ?
ਕੀ?
ਆਇਆ ਕਿਵੇਂ ਸੀਗਾ?
ਨੇ ਕੋ ਉਹ ਏਦਾਂ ਕਰਕੇ ਆ ਗਿਆ ਸੀ।
ਕਿੱਦਾਂ ਕਰਕੇ?
ਇਹਦੇ ਇਹਦਾ ਹੌਲੀ ਆ ਕੇ।
ਏਦਾਂ ਕਰਕੇ ਆਇਆ ਸੀਗਾ। ਫਿਰ ਕਿਹਨੇ ਦੇਖਿਆ ਸੀਗਾ ਬਾਹਰ ਸਨੇਕ ਆ?
ਮੈਂ ਦੇਖਿਆ ਸੀ।
ਤੂੰ ਦੇਖਿਆ ਸੀਗਾ?
ਸਾਰੇ ਨੇ ਦੇਖਿਆ।
ਸਾਰਿਆਂ ਨੇ ਦੇਖਿਆ ਸੀਗਾ। ਲੱਡੂ ਜਿਹਾ
ਤੂੰ ਵੀ ਗਏ।
ਹੁਣ ਦਾਦੀ ਪੋਤਾ।
ਚੱਲ ਆਪਾਂ ਅਮਰੀਕਾ ਚੱਲੀਏ।
ਅੱਛਾ, ਕਿ ਕਿੱਥੇ ਜਾਣਾ ਆ?
ਅਮਰੀਕਾ।
ਅਮਰੀਕਾ ਕੌਣ ਆ?
ਮੈਂ ਤਾਂ ਮਾਮਾ।
ਮਾਮਾ ਆ? ਮਾਮੇ ਕੋਲੇ ਚੱਲੇ ਆਏ ਆ?
ਹਾਂ, ਅਸੀਂ ਮਾਮੇ ਦੇ ਘਰ ਚੱਲੇ।
ਅੱਛਾ, ਮਾਮੇ ਦੇ ਘਰ ਚੱਲੇ ਹੋ, ਠੀਕ ਆ।
ਹਾਂ।
ਉੱਥੇ ਜਾ ਕੇ ਕੀ ਖਾ ਕੀ ਖਾਣਾ ਹੈ ਉੱਥੇ ਜਾ ਕੇ?
ਚੱਲੀਏ। ਉੱਥੇ ਜਾ ਕੇ ਅਸੀਂ ਚਿਕਨ ਖਾਣਾ।
ਚਿਕਨ ਖਾਣਾ ਆ?
ਰੋਟੀ ਖਾਣੀ, ਮਾਮੇ ਨੂੰ ਆਰਡਰ ਕੀਤਾ ਆ।
ਅੱਛਾ।
ਮਾਮਾ ਵਿਚਾਰਾ ਸੱਤ ਦਿਨ ਘਰੋਂ ਨਿਕਲ ਜਾਂਦਾ ਤੇ ਇਹਨੂੰ ਚਿਕਨ
ਮੈਂ
ਖੇਡ ਪਿਆ ਆਇਆ ਤੇ ਦੀਦੀ ਵਰਗੇ ਆ ਗਏ ਸੀਗੇ ਸਮਾਨ ਲੈ ਕੇ। ਤੇ ਇੱਥੇ ਹੀ ਆਪਾਂ ਬਲੌਗ ਨੂੰ ਕਰਦੇ ਐਂਡ, ਮਿਲਦੇ ਆ ਤੁਹਾਨੂੰ ਕੱਲ ਨੂੰ ਨਵੇਂ ਬਲੌਗ 'ਚ। ਤੇ ਆਪਣਾ ਡਿਨਰ ਵੀ ਹੋ ਗਿਆ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ, ਉਹਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਸਾਰਿਆਂ ਦਾ। ਚਲੋ ਓਕੇ, ਬਾਏ ਕਰ ਦੋ ਫਿਰ।
Bye bye.
ਇੱਧਰ ਦੇਖ ਕੇ ਬਾਏ ਬਾਏ ਕਰ ਦੋ।
Okay bye.
ਐਂ ਕਰ ਦੋ, ਐ ਹਾਂ, ਐਂ ਕਰ ਦੋ, ਹੁਣ ਏਦਾਂ ਵੀ ਕਰ ਦੋ।
ਮੈਂ ਹੁਣ ਮੇਰੇ ਕੋਲ ਟੋਇਸ ਆ।
ਓਕੇ, ਠੀਕ ਆ। ਮੇਰੀ ਗੱਲ ਤਾਂ ਸੁਣੇ, ਇੱਕ ਚੀਜ਼ ਕਰ ਦੇ, ਏਦਾਂ ਏਦਾਂ ਕਰ ਦੋ ਸਾਰਿਆਂ ਨੂੰ। ਓਏ ਸੋਹਣੀ ਜੀ, ਬਾਏ ਬਾਏ।